ਚੋਰ ਤੇ ਸੱਚ ਦਾ ਇੱਥੋਂ ਪਤਾ ਲੱਗਦਾ।
ਹੂੰ।
ਇੱਕ ਪਾਸੇ ਪੰਦਰਾਂ ਲੱਖ ਦਾ ਸਿਸਟਰ ਦਾ ਕੰਟਰੈਕਟ
ਅਨਪੜ੍ਹ ਬੰਦਾ ਕੋਈ ਅੰਗੂਠਾ ਵੀ ਨਹੀਂ ਲਾਉਂਦਾ, ਤੁਸੀਂ ਐਡੇ ਵੱਡੇ ਕੰਟਰੈਕਟ ਤੇ ਸਾਈਨ ਕਰਕੇ।
ਵੀਰੇ ਇਹਨਾਂ ਨੇ ਕੀ ਕੀਤਾ ਉਲਟਾ ਸਾਡੀ ਸਿਸਟਰ ਨੂੰ
ਲਾਈਵ ਤੋਂ ਬਿਨਾਂ ਨਹੀਂ ਭਾਨੇ ਤੋਂ ਫੋਨ ਕਰਾ ਕੇ ਜਾਂ ਵੈਸੇ ਨਹੀਂ ਇਹ ਮਸਲਾ ਸੌਰਟ ਆਊਟ ਹੋ ਸਕਦਾ ਸੀ?
ਨੇ ਸਾਰੇ ਸਬਜੈਕਟਾਂ 'ਚੋਂ ਪਾਸ ਸੀਗੀ, ਜੇ ਇਹਦੇ ਸਕਰੀਨਸ਼ਾਟ ਨੇ ਸਾਡੇ ਕੋਲ ਪ੍ਰੂਫ ਨੇ, ਇਹਨਾਂ ਨੇ ਕਰਤਾ ਫੇਲ ਉੱਥੇ ਵੀ ਬੱਚਾ ਆਪਦੇ ਆਪ ਮੂੰਹ ਮੇਰੇ ਤੋਂ ਬਾਈ ਲੱਖ ਦੀ ਡਿਮਾਂਡ ਕਰ ਰਿਹਾ।
ਹੂੰ। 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 ਹਾਂਜੀ, ਸੋਸ਼ਲ ਮੀਡੀਆ ਤੇ ਇੱਕ ਬਹੁਤ ਵੱਡਾ ਮਸਲਾ ਚੱਲੀ ਜਾਂਦਾ ਜੀ ਸਕਾਈ ਬ੍ਰੈਡ ਵੀਜ਼ਾ ਵਾਲਿਆਂ ਦਾ, ਠੀਕ ਹੈ, ਤੇ ਨਾਲ ਹੀ ਭਾਨੇ ਸਿੱਧੂ ਦਾ ਵੀ ਉਹਦੇ ਵਿੱਚ ਇੱਕ ਮਸਲਾ ਜੁੜਿਆ ਹੋਇਆ ਹੈਗਾ। ਉਹ ਮੰਨ ਕੇ ਚਲੋ ਇਹ ਚੀਜ਼ ਕਹਿ ਰਹੇ ਨੇ ਵੀ ਅਸੀਂ ਬਿਲਕੁਲ ਸਹੀ ਹਾਂ, ਸਾਡਾ ਲੀਗਲ ਵੀਜ਼ਾ ਹੈ, ਤੇ ਉਹ ਜਿਹੜਾ ਮਸਲਾ ਸਾਰਾ ਹੋਇਆ ਉਹ ਹੋਇਆ ਕਿਹਦੇ ਕਰਕੇ? ਉਹ ਆ ਭਰਾ ਬੈਠਾ, ਇਹਨਾਂ ਦਾ ਸਾਰਾ ਰੌਲਾ ਉਹ, ਤੇ ਇਹਨਾਂ ਤੋਂ ਆਪਾਂ ਸਾਰੀ ਕਲੀਅਰ ਗੱਲ ਲੈਂਦੇ ਆ ਵੀ ਇਹ ਰੌਲਾ ਹੁੰਦਾ ਕਿਉਂ ਹੈ, ਬੁੱਧਵਾਰ ਨੂੰ ਭਾਨੇ ਕੋਲੇ ਕਿਉਂ ਗਏ, ਇਹ ਸਾਰਾ ਕੁਝ ਹੋਇਆ ਕਿਉਂ ਹੈ, ਤੇ ਉਹਨਾਂ ਦੇ ਜਿਹੜੇ ਸਵਾਲ ਨੇ ਸਕਾਈ ਬ੍ਰੈਡ ਵਾਲਿਆਂ ਦੇ ਉਹ ਇਹਨਾਂ ਨੂੰ ਕਰ ਰਹੇ ਨੇ ਵੀ ਆਹ ਚੀਜ਼ ਐਵੇਂ ਸਹੀ ਹੈ ਜਾਂ ਇੱਥੇ ਆ ਬੰਦੇ ਗਲਤ ਨੇ, ਉਹ ਸਾਰੀ ਗੱਲਬਾਤ ਆਪਾਂ ਇਹਨਾਂ ਤੋਂ ਕਲੀਅਰ ਕਰਦੇ ਹਾਂ। ਸਭ ਤੋਂ ਪਹਿਲਾਂ ਤੁਸੀਂ ਜ਼ਿਲ੍ਹੇ ਕਿਹੜੇ ਚ ਆਉਂਦੇ ਹੋ?
ਬਈ ਮਾਨਸਾ ਜ਼ਿਲ੍ਹੇ ਚੋਂ ਨੇ ਆਪਾਂ।
ਮਾਨਸਾ ਜ਼ਿਲ੍ਹੇ 'ਚ।
ਮਾਨਸਾ ਜ਼ਿਲ੍ਹੇ ਚੋਂ।
ਇਹ ਤੁਹਾਡਾ ਰੌਲਾ ਸਾਰਾ ਸ਼ੁਰੂ ਕਿੱਥੋਂ ਹੁੰਦਾ ਤੇ ਭਾਨੇ ਦਾ ਕੀ ਰੋਲ ਹੈ ਇਹਦੇ ਵਿੱਚ?
ਵੀਰੇ ਭਾਨਾ ਤਾਂ ਆਪਣੀ ਹੈਲਪ ਕਰਦਾ, ਸੇਵਾ ਕਰਦਾ ਜੀ।
ਨਹੀਂ, ਇਹ ਸਾਰਾ ਮਸਲਾ ਸ਼ੁਰੂ ਕਿੱਥੋਂ ਹੁੰਦਾ?
ਸਾਰਾ ਮਸਲਾ ਸ਼ੁਰੂ ਹੁੰਦਾ ਜੀ, ਆਪਾਂ ਇਹਨਾਂ ਦਾ ਸਕਾਈ ਬੋਰਡ ਤੋਂ ਆਪਾਂ ਲਵਾਈ ਸੀਗੀ ਫਾਈਲ ਜੀ, ਗੁੜੀਆ ਦੀ ਫਾਈਲ ਲਗਾਈ ਸੀਗੀ ਫਸਟ।
ਹੂੰ। ਇਹ ਕਿਹੜੇ ਸਾਲ 'ਚ ਹੈ ਤੁਹਾਡੀ ਫਾਈਲ?
ਇਹ ਦੋ ਹਜ਼ਾਰ ਤੇਈ ਚ ਹੈ ਜੀ, ਅਕਤੂਬਰ ਮੰਥ ਚ ਸਟਾਰਟ ਹੋ ਜਾਂਦੀ ਹੈ ਜੀ।
ਹੂੰ।
ਹਾਂਜੀ।
ਹੂੰ। ਤੇ ਉਸ ਤੋਂ ਬਾਅਦ ਕੀ ਹੁੰਦਾ, ਇਹ ਰੌਲਾ ਕਿੱਥੋਂ ਪੈਂਦਾ ਤੁਹਾਡਾ? ਜਿਹੜੀਆਂ ਤੁਸੀਂ ਹੁਣ ਕਮੀਆਂ ਕੱਢ ਰਹੇ ਹੋ ਉਹਨਾਂ 'ਚ, ਉਹ ਕਮੀਆਂ ਕੱਢਣ ਦੀ ਲੋੜ ਕਿਉਂ ਪਈ?
ਹਾਂਜੀ, ਉਹ ਲੋੜ ਐ ਪਈ ਜਦੋਂ ਸਾਡਾ ਗੁੜੀਆ ਦਾ ਵੀਜ਼ਾ ਆ ਜਾਂਦਾ ਜੀ, ਇੱਕ ਦਿਨ ਫਲਾਈ ਕਰਨ ਤੋਂ ਪਹਿਲਾਂ ਹੀ ਡਾਕੂਮੈਂਟ ਸਾਰੇ ਦਿੰਦੇ ਆ ਵੀ ਇੰਨੀ ਫੀਸ ਭਰੇਗੀ ਆ, ਆ ਆ ਇੱਕ ਜਾਂ ਦੋ ਦਿਨ ਪਹਿਲਾਂ ਹੀ ਦਿੱਤੇ ਜਾਂਦੇ ਆ, ਸਾਰੇ ਸਾਰੇ ਦਿੱਤੇ ਜਾਂਦੇ ਆ।
ਹੂੰ। ਹੂੰ। ਹੂੰ।
ਇਹਨਾਂ ਨੇ ਸਾਨੂੰ ਕੀ ਜਦੋਂ ਐਗਰੀਮੈਂਟ ਸਾਈਨ ਕੀਤਾ ਸੀਗਾ, ਸਾਨੂੰ ਦੱਸਿਆ ਸੀਗਾ ਵੀ ਤੁਹਾਡਾ ਗਵਰਨਮੈਂਟ ਕਾਲਜ ਹੋਊਗਾ, ਸੇਮ ਡੇ ਸੇਮ ਚੌਦਾਂ ਪੰਦਰਾਂ ਦਿਨਾਂ ਦੇ ਅੰਦਰ ਕੰਮ ਦਵਾਵਾਂਗੇ, ਵਿੱਚ ਸਾਰਾ ਆਫਰ ਲੈਟਰ ਇਹਨਾਂ ਨੇ ਦਿਖਾਇਆ ਸਾਨੂੰ, ਤੇ ਇਹਨਾਂ ਨੇ ਕਿਹਾ ਵੀ ਸੇਮ ਡੇ ਸਪਾਊਸ ਕੇਸ ਆ, ਸੇਮ ਡੇ ਫਲਾਈ ਕਰਾ ਦਿਆਂਗੇ।
ਹੂੰ। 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 ਹੂੰ।
ਠੀਕ ਹੈ ਜੀ। ਹਾਲਾਂਕਿ ਜਦੋਂ ਕੀ ਹੁੰਦਾ, ਇਹ ਜਦੋਂ ਗੁੜੀਆ ਬਾਹਰ ਜਾਂਦੀ ਆ, ਉਹ ਕਾਲਜ ਪ੍ਰਾਈਵੇਟ ਨਿਕਲਦਾ।
ਹੂੰ। ਹੂੰ। ਨਹੀਂ, ਕਾਲਜ ਤੁਸੀਂ ਕਹਿਤਾ ਵੀ ਪ੍ਰਾਈਵੇਟ ਨਿਕਲਦਾ, ਹੁਣ ਉਹ ਕਹਿ ਰਹੇ ਨੇ ਵੀ ਸਾਡੇ ਕੋਲੇ ਪ੍ਰੋਪਰ ਡਾਕੂਮੈਂਟ ਨੇ, ਲੀਗਲ ਸਾਡਾ ਕੰਮ ਹੈ, ਵੀ ਆਹ ਅਸੀਂ ਚੀਜ਼ ਇਹਨਾਂ ਦੇ ਲਿਖ ਕੇ ਅੱਗੇ ਰੱਖੀ ਸੀ, ਤੁਹਾਨੂੰ ਕੋਈ ਐਗਰੀਮੈਂਟ ਦਿੱਤਾ ਸੀ, ਉਹ 'ਚ ਲਿਖਿਆ ਹੋਇਆ ਸੀ ਆਹ ਚੀਜ਼?
ਹਾਂਜੀ, ਲਿਖ ਕੇ ਰੱਖੀ ਸੀ। ਉਹਦੇ ਵਿੱਚ ਐਗਰੀਮੈਂਟ ਦੇ ਵਿੱਚ ਫਸਟ ਪੇਜ ਤੇ ਇਕੱਲਾ ਲਿਖਿਆ ਗਿਆ ਸੀਗਾ ਕਿ ਸਟੂਡੈਂਟ ਨੇਮ ਕੀ ਹੈਗਾ, ਵੀ ਕਿੰਨੇ 'ਚ ਗੱਲਬਾਤ ਹੋਈ ਹੈਗੀ ਆ, ਤੇ ਉਹ ਬਾਕੀ ਸਭ ਚੀਜ਼ਾਂ ਵਰਬਲੀ ਸੀਗੀਆਂ, ਸਾਫ਼ ਸੀਗੀਆਂ।
ਹੂੰ। ਹੂੰ। ਹੂੰ, ਮਤਲਬ ਸਾਫ਼ ਸੀ।
ਉਸ ਤੋਂ ਇੱਕ ਪਿਛਲਾ ਪੇਜ ਹੁੰਦਾ, ਉਸ ਤੇ ਖਾਲੀ ਇਹਨਾਂ ਨੇ ਸਾਈਨ ਕਰਵਾ ਲਈ।
ਹੂੰ। ਖਾਲੀ ਸਾਈਨ ਕਿਹਦੇ ਹੋਏ? ਤੁਹਾਡੇ ਹੋਏ, ਡੈਡੀ ਦੇ ਹੋਏ, ਉਹ ਭੈਣ ਦੇ?
ਨਹੀਂ, ਹਸਬੈਂਡ ਦੇ ਹੋਏ ਉਹਨਾਂ ਦੇ।
ਅੱਛਾ, ਉਹਨਾਂ ਦੇ। ਨਹੀਂ, ਫਿਰ ਤੁਸੀਂ ਐਡੇ ਪਾਗਲ ਕਿਉਂ ਨਿਕਲੇ ਜੇ ਤੁਸੀਂ ਖਾਲੀ ਸਾਈਨ ਦੇ ਤੇ ਉੱਤੇ ਇੱਕ ਅਨਪੜ੍ਹ ਬੰਦਾ ਕੋਈ ਅੰਗੂਠਾ ਵੀ ਨਹੀਂ ਲਾਉਂਦਾ, ਤੁਸੀਂ ਐਡੇ ਵੱਡੇ ਕੰਟਰੈਕਟ ਤੇ ਸਾਈਨ ਕਰਕੇ ਆ ਗਏ?
ਉਹਨਾਂ ਦੇ। ਵੀਰੇ ਵੀਰੇ ਉਦੋਂ ਅਸੀਂ ਵਿਸ਼ਵਾਸ ਕਰਦੇ ਸੀਗੇ ਜੀ, ਜੋ ਐਡਾਂ ਵੇਖਦੇ ਆ ਆਪਾਂ ਵਿਸ਼ਵਾਸ ਕਰਨਾ ਪੈਂਦਾ, ਉਹ ਵਿਸ਼ਵਾਸ ਦੇ ਬੇਸ ਤੇ ਹੀ ਸਾਈਨ ਕੀਤੇ ਗਏ ਸੀਗੇ।
ਹੂੰ। ਫਿਰ ਮੰਨ ਲਓ ਤੁਸੀਂ ਉਹਨਾਂ ਨੇ ਤਾਂ ਆਪਦਾ ਲੀਗਲ ਕੰਮ ਕਰ ਲਿਆ ਤੁਹਾਡੇ ਤੋਂ, ਬੇਸ਼ੱਕ ਉਹ ਦੋ ਨੰਬਰ ਦਾ ਸੀ, ਇੱਕ ਨੰਬਰ ਦਾ ਸੀ, ਉਹਨਾਂ ਨੇ ਤਾਂ ਲੀਗਲ 'ਚ ਕਰਿਆ, ਉਸ ਤੋਂ ਬਾਅਦ ਕੀ ਰੌਲਾ ਹੁੰਦਾ?
ਹਾਂਜੀ, ਇੱਕ ਨੰਬਰ ਦਾ ਸੀ, ਲੀਗਲ ਕਰ ਲਿਆ।
ਚਲੋ ਉਹ ਹੋ ਗਿਆ।
ਉਸ ਤੋਂ ਬਾਅਦ ਰੌਲਾ ਇਹ ਹੁੰਦਾ ਵੀ ਸਾਡੇ ਕੋਲ ਹਰੇਕ ਚੀਜ਼ ਦੀ ਰਿਕਾਰਡਿੰਗ ਆ, ਕਾਲ ਰਿਕਾਰਡਿੰਗ ਆ, ਵਾਰ-ਵਾਰ ਸਾਨੂੰ ਗਵਰਨਮੈਂਟ ਕਾਲਜ ਕਹਿੰਦੇ ਆ, ਵੀਜ਼ਾ ਆਏ ਤੋਂ ਬਾਅਦ ਵੀ ਕਹਿੰਦੇ ਹੈਗੇ ਆ।
ਹੂੰ।
ਉਸ ਤੋਂ ਬਾਅਦ ਇਹ ਰੌਲਾ ਕੀ ਹੁੰਦਾ ਵੀ ਸਤਾਈ ਤਰੀਕ ਨੂੰ ਜਨਵਰੀ ਨੂੰ ਦੋ ਹਜ਼ਾਰ ਚੌਵੀ ਨੂੰ ਅਸੀਂ ਇਹਨਾਂ ਦੀ ਮੇਨ ਬ੍ਰਾਂਚ ਦੇ ਵਿੱਚ ਸਾਡੀ ਮੀਟਿੰਗ ਹੁੰਦੀ ਹੈ ਮੇਨ ਬੰਦੇ ਨਾਲ, ਇਹਨਾਂ ਦੇ ਨਾਲ ਹਾਇਰ ਪਤਾ ਨਹੀਂ ਕੌਣ ਸੀਗਾ, ਤੇ ਉਹ ਬੰਦਾ ਮੰਨ ਵੀ ਗਿਆ ਵੀ ਸਾਡੇ ਕਾਉਂਸਲਰ ਨੇ ਗਲਤ ਡੀਲ ਕੀਤਾ, ਵੀ ਸਾਡੇ ਕਾਉਂਸਲਰ ਨੇ ਗਲਤ ਡੀਲ ਕੀਤਾ, ਵੀ ਤੁਹਾਨੂੰ ਇਹ ਡੀਲ ਨਹੀਂ ਕਰਨਾ ਚਾਹੀਦਾ ਸੀਗਾ।
ਹੂੰ। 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 ਹੂੰ।
ਤੇ ਉਸ ਤੋਂ ਬਾਅਦ ਉਹ ਬੰਦਾ ਜ਼ਿਆਦਾ ਹੀ ਥੋੜ੍ਹਾ ਜਿਹਾ ਜਿਹਨੂੰ ਪੈਸੇ ਦਾ ਹੁੰਦਾ ਹਉਮੈ, ਉਹ ਹਉਮੈ ਸੀਗਾ ਬੰਦੇ 'ਚ।
ਹੂੰ
ਉਹ ਕਹਿੰਦਾ ਇੱਕ ਕਦਮ ਚੱਲੋਗੇ ਮੈਂ ਸੱਤ ਚੱਲੂੰਗਾ। ਉਹ ਸਤਾਈ ਤਰੀਕ ਨੂੰ ਹੀ ਅਸੀਂ ਮੈਂ ਮੇਰੀ ਫਾਈਲ ਵੀ ਇਹਨਾਂ ਕੋਲ ਲੱਗੀ ਹੋਈ ਸੀਗੀ ਜੀ, ਇਹ ਵੀ ਮੈਂ ਦੱਸ ਦਿਆਂ।
ਹੂੰ ਇਹ ਤੁਹਾਡੀ ਫਾਈਲ ਭੈਣ ਤੋਂ ਬਾਅਦ ਲੱਗੀ ਹੈ?
ਮੇਰੀ ਫਾਈਲ ਹਾਂ ਬਾਅਦ 'ਚ ਨਹੀਂ, ਮੇਰਾ ਨਾਲ ਲੱਗਵੇਂ ਪ੍ਰੋਸੈਸ ਸਟਾਰਟ ਸੀਗਾ।
ਨਾਲ ਸੀ।
ਮੇਰਾ ਸੋਲਾਂ ਅਕਤੂਬਰ ਨੂੰ ਸਰਸਾ ਬ੍ਰਾਂਚ ਦੇ ਵਿੱਚ ਫਾਈਲ ਲੱਗੀ ਸੀਗੀ ਕੈਨੇਡਾ ਦੀ, ਜਿੱਥੋਂ ਮੈਨੂੰ ਆਸਟ੍ਰੇਲੀਆ ਦਾ ਜਵਾਬ ਮਿਲ ਗਿਆ ਸੀਗਾ।
ਹੂੰ
ਠੀਕ ਹੈ, ਡਾਕੂਮੈਂਟ ਸਿਸਟਰ ਦੇ ਦੇਣ ਜਾਂਦੇ ਜਾਣਾ ਪੈਂਦਾ ਸੀਗਾ ਉੱਥੇ ਲੁਧਿਆਣੇ ਵੀ, ਉੱਥੇ ਵੀ ਮੈਂ ਗਿਆ ਚਲਾ। ਉੱਥੇ ਵੀ ਮੈਡਮ ਨੇ ਮੈਨੂੰ ਅਠਾਰਾਂ ਤਰੀਕ ਨੂੰ ਪੁੱਛ ਲਿਆ ਵੀ ਤੂੰ ਨਹੀਂ ਜਾਣਾ ਬਾਹਰ? ਮੈਂ ਕਿਹਾ ਮੈਂ ਵੀ ਜਾਣਾ, ਮੈਂ ਪ੍ਰੋਸੈਸ ਆਲਰੇਡੀ ਸਟਾਰਟ ਕਰ ਰੱਖਿਆ।
ਹੂੰ
ਤੇ ਮੈਡਮ ਕਹਿੰਦੀ ਅਸੀਂ ਤੈਨੂੰ ਆਸਟ੍ਰੇਲੀਆ ਭੇਜ ਦਾਂਗੇ, ਤੇ ਜਾਣਾ ਕਿੱਥੇ ਆ?
ਹੂੰ
ਮੈਂ ਕਿਹਾ ਆਸਟ੍ਰੇਲੀਆ ਹੀ ਜਾਣਾ ਜੀ। ਕਹਿੰਦਾ ਕਰ ਦੋਗੇ ਤਾਂ ਵਧੀਆ।
ਹੂੰ
ਆਸਟ੍ਰੇਲੀਆ ਦਾ ਉੱਥੇ ਮੇਰੇ ਤੋਂ ਕੰਟਰੈਕਟ ਸਾਈਨ ਕਰ ਲਿਆ ਵਰਬਲੀ, ਉਹਨਾਂ ਨੇ ਪੁੱਛ ਲਏ ਨੰਬਰ ਕਿੰਨੇ ਆ, ਕਹਿੰਦੇ ਇਸ ਦਿਨ ਦੋ ਦਿਨਾਂ ਦੇ ਵਿੱਚ ਦੱਸ ਦਿਆਂਗੇ।
ਹੂੰ ਹੂੰ
ਠੀਕ ਹੈ, ਬਾਈ ਲੱਖ ਦੇ ਵਿੱਚ ਮੇਰੇ ਨਾਲ ਉੱਥੇ ਕੰਟਰੈਕਟ ਆਸਟ੍ਰੇਲੀਆ ਦਾ ਸਿਰਫ ਸਾਈਨ ਕੀਤਾ। ਹਾਲਾਂਕਿ ਮੇਰਾ ਪ੍ਰੋਸੈਸ ਕੈਨੇਡਾ ਦਾ ਸਟਾਰਟ ਚੱਲ ਰਿਹਾ ਸੀਗਾ ਉੱਥੋਂ ਸਰਸਾ ਬ੍ਰਾਂਚ ਤੋਂ, ਸਾਰੀ ਗੱਲਬਾਤ ਮੇਰੀ ਸਰਸਾ 'ਚ ਹੋਈ।
ਹੂੰ ਹੂੰ
ਮੇਰੇ ਕੋਲ ਉਹਦਾ ਬਾਇਓਮੈਟ੍ਰਿਕ ਸਲਿੱਪਸ ਤੇ ਵੀ ਸਪੈਸ਼ਲ ਲਿਖਿਆ ਵੀ ਸਰਸਾ ਬ੍ਰਾਂਚ ਵੱਲੋਂ ਸੈਂਡ ਕੀਤੀਆਂ ਗਈਆਂ।
ਹੂੰ
ਹੁਣ ਮਸਲਾ ਕੀ ਹੈ ਜੀ, ਉਹ ਵਿਵਾਦ ਜਦੋਂ ਧਰਨਾ ਲੱਗਿਆ ਪੰਜ ਤਰੀਕ ਤੋਂ ਬਾਅਦ, ਇਹ ਉਲਟਾ ਮੇਰੇ ਤੇ ਐਲੀਗੇਸ਼ਨ ਲਾਉਣ ਲੱਗੇ ਵੀ ਨਵਜੋਤ ਸਿੰਘ ਫ੍ਰੀ ਚ ਲੈਣਾ ਚਾਹੁੰਦਾ।
ਹੂੰ
ਸਤਾਈ ਤਰੀਕ ਨੂੰ ਹੀ ਮੈਂ ਇਹਨਾਂ ਨੂੰ ਕਹਿਤਾ ਸੀਗਾ ਮੇਰਾ ਵਿਡਰੋ ਕਰ ਦਿਓ, ਮੇਰੇ ਕੋਲ ਵੋਇਸ ਰਿਕਾਰਡਿੰਗ ਹੈ।
ਹੂੰ
ਠੀਕ ਹੈ ਜੀ, ਦੋ ਫਰਵਰੀ ਨੂੰ ਕੁਦਰਤੀ ਆ ਜਾਂਦਾ ਜੀ ਵੀਜ਼ਾ। ਧਰਨਾ ਦਾ ਸਤਾਈ ਤਰੀਕ ਨੂੰ ਹੀ ਮਿੱਥ ਲਿਆ ਸੀਗਾ, ਕਿਉਂਕਿ ਐਪਲੀਕੇਸ਼ਨ ਬਾਈ ਸਪੀਡ ਪੋਸਟ ਕਰਤੀਆਂ ਸੀਗੀਆਂ ਸੈਂਡ ਜੀ।
ਹੂੰ
ਉਹਦੇ 'ਚ ਮੈਂ ਹੁਣ ਕਿੱਥੇ ਗਲਤ ਆ, ਮੈਂ ਕਿੱਥੇ ਬਲੈਕਮੇਲਰ ਆ, ਮੈਨੂੰ ਬਲੈਕਮੇਲਰ ਦੱਸਦੇ ਆ, ਉੱਤੋਂ ਗੁੰਡਾ ਵੀ ਦੱਸਦੇ ਆ ਮੈਨੂੰ, ਵਾਰ-ਵਾਰ ਗੁੰਡਾ ਦੱਸ ਰਿਹਾ ਕਿ ਵੀ ਇਹ ਕਿਸਾਨ ਦਾ ਪੁੱਤ ਨਹੀਂ, ਮੈਂ ਕਿਸਾਨ ਦਾ ਮੁੰਡਾ, ਸਾਡੇ ਬਾਪੂ ਦਾਦੇ ਸਾਰੇ ਕਿਸਾਨ ਨੇ ਤੇ ਮੇਰੇ ਕੋਲ ਯੇ ਫੋਮ ਨੇ ਆਪਦੇ ਨਾਮ ਤੇ।
ਹੂੰ ਦੱਸ ਰਹੇ ਨੇ।
ਇੱਥੇ ਵੀ ਬੰਦਾ ਗਲਤ ਆ।
ਤੁਸੀਂ ਮੈਨੂੰ ਇਹ ਗੱਲ ਦੱਸੋ, ਮੰਨ ਲਓ ਤੁਹਾਡਾ ਜਿਹੜੇ ਤੁਹਾਡਾ ਗੁੜੀਆ ਦਾ ਵੀਜ਼ਾ ਲੱਗਿਆ ਸੀ, ਉਹਦੇ ਵਿੱਚ ਤੁਸੀਂ ਕਿੰਨੇ ਲੱਖ ਦੇ ਵਿੱਚ ਡੀਲ ਹੋਈ ਸੀ ਇਹਨਾਂ ਨਾਲ?
ਉਹ ਡੀਲ ਪੰਦਰਾਂ ਲੱਖ ਦੇ ਵਿੱਚ ਹੋਈ ਸੀਗੀ, ਜਿਹੜੀ ਇਹਨਾਂ ਨੇ ਫੀਸ ਭਰਾਈ ਸੀਗੀ ਆਫਰ ਲੈਟਰ ਦੇ ਅਕੋਰਡਿੰਗ ਉੱਨੀ ਹਜ਼ਾਰ ਨੌ ਸੌ ਡਾਲਰ ਦੇ ਅਕੋਰਡਿੰਗ ਭਰਾਈ।
ਹੂੰ
ਹਾਲਾਂਕਿ ਇਹਨਾਂ ਨੇ ਭਰੀ ਕਿੰਨੀ ਗੀ, ਉਨਾਸੀ ਸੌ ਡਾਲਰ ਹੀ ਸਿਰਫ ਫੀਸ ਭਰੀ, ਜਿੱਥੇ ਵਾਸਟ ਕੰਟਰਾਡਿਕਟ ਸੀਗੀ।
ਹੂੰ ਨਹੀਂ, ਜਿਹੜੇ ਤੁਸੀਂ ਕਹਿ ਰਹੇ ਹੋ ਵੀ ਇਹਨਾਂ ਨੇ ਫੀਸ ਸਾਡੇ ਤੋਂ ਵੱਧ ਲੈ ਲਈ, ਬਣਦੀ ਘੱਟ ਹੈ, ਫਿਰ ਕੁੜੀ ਦੇ ਜਾਣ ਤੋਂ ਪਹਿਲਾਂ ਜਾਂ ਵੀਜ਼ਾ ਲੱਗਣ ਤੋਂ ਪਹਿਲਾਂ ਤੁਸੀਂ ਇਹ ਸਾਰੀਆਂ ਚੀਜ਼ਾਂ ਡਾਕੂਮੈਂਟਾਂ 'ਚ ਪ੍ਰਿਪੇਅਰ ਕੀਤੀਆਂ ਕਿਉਂ ਨਹੀਂ, ਚੈੱਕ ਕਿਉਂ ਨਹੀਂ ਕੀਤੀਆਂ?
ਹਾਂਜੀ, ਇਹ ਵੀਰ ਜੀ ਇੱਕ ਦਿਨ ਪਹਿਲਾਂ ਹੀ ਸੈਂਡ ਕਰਦੇ ਆ, ਡੇਢ ਦੋ ਲੱਖ ਇੱਕ ਦੋ ਦਿਨ।
ਜਦੋਂ ਇੱਕ ਦਿਨ ਜਦੋਂ ਇੱਕ ਦਿਨ ਪਹਿਲਾਂ ਸੈਂਡ ਕੀਤੀਆਂ, ਫਿਰ ਇੱਕ ਦੋ ਦਿਨ ਪਹਿਲਾਂ ਸੈਂਡ ਕੀਤੀਆਂ, ਗੁੜੀਆ ਗਈ ਤਾਂ ਨਹੀਂ ਸੀ ਬਾਹਰ?
ਹਾਂਜੀ, ਗਈ ਨਹੀਂ ਸੀਗੀ ਬਾਹਰ ਜੀ।
ਫਿਰ ਤੁਸੀਂ ਉਸ ਟਾਈਮ ਤੇ ਇਹ ਮੁੱਦਾ ਕਿਉਂ ਨਹੀਂ ਚੱਕਿਆ?
ਉਹ ਉਸ ਟਾਈਮ ਤੇ ਵੀ ਉਹਨਾਂ ਨੂੰ ਆਖਿਆ, ਉਹਨਾਂ ਨੇ ਉਸ ਟਾਈਮ ਵੀ ਸਰਕਾਰੀ ਕੋਲੇ ਦੱਸਿਆ, ਕਹਿੰਦੇ ਫੀਸ ਅਸੀਂ ਪੇਡ ਕੀਤੀ ਹੋਈ ਆ।
ਹੂੰ ਹੂੰ ਹੂੰ
ਠੀਕ ਹੈ, ਹੁਣ ਜਾਣਾ ਹੁੰਦਾ ਉਦੋਂ ਟਿਕਟ ਤੋਂ ਬਾਅਦ ਜਾਣਾ ਹੁੰਦਾ, ਟਿਕਟ ਦੋ ਤਿੰਨ ਲੱਖ ਦੀ, ਨਾ ਅੱਗੇ ਜੋਗਾ ਬੰਦਾ ਨਾ ਪਿੱਛੇ।
ਹੂੰ
ਇੱਕ ਵਾਰੀ ਗਏ ਉੱਥੇ, ਜਦੋਂ ਵੈਰੀਫਿਕੇਸ਼ਨ ਤੋਂ ਉੱਥੇ ਜਾਣ ਤੋਂ ਬਾਅਦ ਹੋਈ ਹੈ ਜੀ।
ਹੂੰ ਹੂੰ ਤੇ ਹੁਣ ਤੁਹਾਡਾ ਮਸਲਾ ਉਹਨਾਂ ਨਾਲ ਤੁਹਾਡੇ ਵੀਜ਼ੇ ਵਾਲਾ ਕੀ ਚੱਲੀ ਜਾਂਦਾ ਹੈਗਾ?
ਹਾਂਜੀ
ਉਹ ਤਾਂ ਹੁਣ ਇਹ ਕਹਿ ਰਹੇ ਨੇ ਵੀ ਸਾਡਾ ਕੰਮ ਤਾਂ ਬਿਲਕੁਲ ਇੱਕ ਨੰਬਰ 'ਚ ਆ, ਸਾਡੇ ਕੋਲੇ ਸਾਰੇ ਸਬੂਤ ਪਏ ਨੇ ਜਿਨ੍ਹਾਂ ਤੇ ਸਾਈਨ ਨੇ, ਸਾਰੇ ਕੰਟਰੈਕਟ ਲਿਖੇ ਹੋਏ ਸੀ।
ਹਾਂਜੀ
ਉਹ ਤਾਂ ਕਹਿੰਦੇ ਲੀਗਲ ਹੈ ਸਾਡਾ ਕੰਮ ਬਿਲਕੁਲ।
ਸਰ, ਜੋ ਮਰਜ਼ੀ ਹੋਵੇ, ਇਹਨਾਂ ਨੇ ਖਾਲੀ ਪੇਜ ਤੇ ਪਿਛਲੇ ਦੇ ਸਾਈਨ ਕਰਾਇਆ, ਉਸ ਤੇ ਜੋ ਮਰਜ਼ੀ ਬਾਅਦ ਚ ਲਿਖਿਆ, ਉਸ ਚੀਜ਼ ਦਾ ਮੈਨੂੰ ਨਹੀਂ ਪਤਾ ਹੈਗਾ।
ਹੂੰ ਹੂੰ
ਠੀਕ ਹੈ ਵੀਰੇ, ਹੁਣ ਗੱਲ ਕੀ ਆਉਂਦੀ ਆ, ਸਾਫ਼-ਸਾਫ਼ ਚੋਰ ਤੇ ਸੱਚ ਦਾ ਇੱਥੋਂ ਪਤਾ ਲੱਗਦਾ।
ਹੂੰ
ਇੱਕ ਪਾਸੇ ਪੰਦਰਾਂ ਲੱਖ ਦਾ ਸਿਸਟਰ ਦਾ ਕੰਟਰੈਕਟ ਹੋਇਆ, ਦੋ ਸਾਲਾਂ ਦੀ ਫੀਸ ਪੇਡ ਦੀ ਗੱਲ ਕਰਕੇ, ਦੂਜੇ ਪਾਸੇ ਇਹ ਮੇਰੇ ਤੋਂ ਬਾਈ ਲੱਖ ਦੀ ਡਿਮਾਂਡ ਕਰ ਰਿਹਾ, ਦੋ ਲੱਖ ਤੀਹ ਹਜ਼ਾਰ ਤਿੰਨ ਮਹੀਨਿਆਂ ਦੀ ਫੀਸ ਹੋਵੇ ਸਾਰੀ ਭਰਨ ਦੀ, ਤੇ ਬਾਈ ਲੱਖ ਦੀ ਡਿਮਾਂਡ ਕਰ ਰਿਹਾ।
ਹੂੰ ਹੂੰ ਹੂੰ
ਹੁਣ ਤੁਸੀਂ ਆਪ ਸਮਝਦਾਰ ਹੋ, ਇੱਕ ਪਾਸੇ ਪੰਦਰਾਂ ਲੱਖ 'ਚ ਦੋ ਸਾਲ, ਇੱਕ ਪਾਸੇ ਬਾਈ ਲੱਖ ਦੇ ਵਿੱਚ ਕਹਿਣ ਦਾ ਮਤਲਬ ਤਿੰਨ ਮਹੀਨਿਆਂ ਦੀ ਫੀਸ। ਮੈਂ ਮੂਰਖ ਹੋਊਂਗਾ ਜੋ ਐਂ ਕਰੂੰਗਾ ਸਾਈਨ। ਉਹ ਸਿਰਫ ਆਸਟ੍ਰੇਲੀਆ ਦਾ ਕੀਤਾ ਸੀਗਾ, ਜਿਨ੍ਹਾਂ ਨੇ ਔਰ ਪਾ ਕੇ ਕੈਨੇਡਾ ਦਾ ਮਿਸ ਵਰਤੋਂ ਕਰਕੇ ਮੈਨੂੰ ਬਲੈਕਮੇਲ ਕਰ ਰਿਹਾ। ਹਾਲਾਂਕਿ ਤੇ ਇਸ ਚੀਜ਼ ਦਾ ਇਹ ਚਾਰ ਸੂਝਵਾਨ ਬੰਦਿਆਂ ਦੇ ਸਾਹਮਣੇ ਉਹ ਓਰੀਜਨਲ ਕੰਟਰੈਕਟ ਰੱਖਦੇ ਨੇ, ਸਾਫ਼-ਸਾਫ਼ ਪੈਨ ਨਾਲ ਲਿਖਦਾ ਵੀ ਆ ਔਰ ਕੈਨੇਡਾ, ਬਾਅਦ ਚ ਲਿਖਿਆ ਗਿਆ ਪੈਨ ਨਾਲ, ਕਿਉਂਕਿ ਪੈਨ ਦੇ ਵਿੱਚ ਫਰਕ ਆ, ਬਹੁਤਾ ਅੰਤਰ ਆ। ਹਾਂਜੀ।
ਤੇ ਜਿਹੜਾ ਇਹਨਾਂ ਦਾ ਕਾਲਜ ਹੈ, ਤੁਸੀਂ ਕਹਿ ਰਹੇ ਹੋ ਇਹ ਕਾਲਜ ਉਹਨਾਂ ਦਾ ਆਪਦਾ ਹੈ ਉੱਥੇ?
ਹਾਂਜੀ, ਇਹ ਗੱਲ
ਤੇ ਉਹ ਉੱਥੇ ਕਾਲਜ ਦੇ ਵਿੱਚ ਕਿਸੇ ਸਟੂਡੈਂਟ ਨੂੰ ਜਾਂ ਤੁਹਾਡੀ ਭੈਣ ਨੂੰ ਕੋਈ ਦਿੱਕਤ ਤਾਂ ਨਹੀਂ ਆਈ ਹੈਗੀ?
ਉਸ ਕਾਲਜ ਦੇ ਵਿੱਚ ਇਹਨਾਂ ਨੇ ਕੀ ਕੀਤਾ ਸ਼ਾਤਰ ਦਿਮਾਗਾਂ ਨੇ, ਧਰਨਾ ਲੱਗਣ ਤੋਂ ਬਾਅਦ ਵੀ ਹੋਰ ਲੋਕ ਵੀ ਜਾਗਰੂਕ ਹੋ ਗਏ, ਇੱਕੋ ਕਾਲਜ ਨਾਲ ਡੀਲ ਕਰਦੇ ਆ, ਉਹ ਸਾਰਿਆਂ ਨੇ ਕੁਐਸਚਨਿੰਗ ਕਰਨੀ ਸ਼ੁਰੂ ਕਰਤੀ ਵੀ ਇਹ ਚੀਜ਼ ਸੱਚ ਐ ਆ ਐ ਆ, ਸਾਨੂੰ ਐਗਰੀਮੈਂਟ ਐਫੀਡੇਵਿਟ ਲਿਖ ਕੇ ਦਿਓ। ਕਿਸੇ ਨੂੰ ਐਫੀਡੇਵਿਟ ਨਹੀਂ ਨਾ ਲਿਖ ਕੇ ਦਿੱਤਾ। ਇਹਨਾਂ ਨੇ ਕੀ ਕੀਤਾ, ਉਲਟਾ ਸਾਡੀ ਸਿਸਟਰ ਨੂੰ ਮਤਲਬ ਉਹ ਕਾਲਜ ਛੱਡ ਕੇ ਬਾਅਦ ਚਲੀ ਜੇ ਹੋਰ ਚੇਂਜ ਕਰ ਲਏ, ਮਜਬੂਰ ਕਰਨ ਲਈ ਇਹਨਾਂ ਨੇ ਸਾਰੇ ਸਬਜੈਕਟਾਂ 'ਚੋਂ ਪਾਸ ਸੀਗੀ, ਜੇ ਇਹਦੇ ਸਕਰੀਨਸ਼ਾਟ ਨੇ ਸਾਡੇ ਕੋਲ, ਪ੍ਰੂਫ ਨੇ, ਇਹਨਾਂ ਨੇ ਕਰਤਾ ਫੇਲ ਉੱਥੇ ਵੀ ਬੱਚਾ ਆਪਦੇ ਆਪ ਮੂਵ ਔਨ ਹੋ ਜੇ, ਅੱਗੇ ਹੋ ਜੇ। ਤੇ ਉਸ ਤੋਂ ਬਾਅਦ ਕੀ ਹੈ, ਭਾਨੇ ਸਿੱਧੂ ਨੇ ਹੁਣ ਜਦੋਂ ਵੀਰ ਨੇ ਰਿਕਾਰਡਿੰਗ ਪਾਈ ਆਪਦੀ ਵੀ ਆਹ ਇਹਨਾਂ ਬੰਦਿਆਂ ਨਾਲ ਧੱਕਾ ਹੋਇਆ, ਰਾਤੋਂ ਰਾਤ ਕੱਲ ਚੌਦਾਂ ਮਾਰਚ ਨੂੰ ਇਹਨਾਂ ਨੇ ਪਾਸ ਕਰਤਾ ਕਾਲਜ ਦੇ ਵਿੱਚ।
ਨਹੀਂ, ਭਾਨੇ ਸਿੱਧੂ ਤੋਂ ਭਾਨੇ ਸਿੱਧੂ ਦੇ ਕੋਲੇ ਜਾਣ ਤੋਂ ਪਹਿਲਾਂ ਤੁਹਾਡਾ ਕੋਈ ਹੱਲ ਉਹ ਕਰ ਨਹੀਂ ਰਹੇ ਸੀ?
ਹਾਂਜੀ, ਪੁਲਿਸ ਪ੍ਰਸ਼ਾਸਨ ਕੋਈ ਹੱਲ ਨਹੀਂ ਕਰ ਰਿਹਾ ਸੀਗਾ। ਮੈਂ ਜੋ ਆਪਦੀ ਐਪਲੀਕੇਸ਼ਨ ਸੀਗੀ ਐਸਐਸਪੀ ਤੋਂ ਮਾਰਕ ਕਰਾ ਕੇ ਮਾਨਸਾ ਤੋਂ ਆਪਦੇ ਸਰਦੂਲਗੜ੍ਹ ਡੀਐਸਪੀ ਕੋਲ ਗਈ, ਉਹਨਾਂ ਨੇ ਕੋਈ ਹੱਲ ਨਹੀਂ ਕੀਤਾ। ਉਸ ਤੋਂ ਬਾਅਦ ਮੈਂ ਸਰਸੇ ਦਾ ਮੇਰਾ ਕੇਸ ਸੀਗਾ, ਸਰਸੇ 'ਚ ਮੇਰਾ ਸਾਰਾ ਕੁਝ ਸੀਗਾ, ਉੱਥੇ ਮੈਂ ਆਪਦੀ ਐਪਲੀਕੇਸ਼ਨ ਪੁਲਿਸ ਕਮਿਸ਼ਨਰ ਨੂੰ ਵੀ ਦਿੱਤੀ ਹੋਈ ਹੈ ਜੀ।
ਨਹੀਂ, ਤੁਸੀਂ ਇੱਕ ਮਿੰਟ, ਜਦੋਂ ਮੰਨ ਕੇ ਚੱਲੋ ਭਾਨਾ ਸਿੱਧੂ ਲਾਈਵ ਹੁੰਦੇ ਨੇ, ਤੁਸੀਂ ਉਹਦੇ ਵਿੱਚ ਆਏ, ਤੁਸੀਂ ਬੋਲੇ ਸਾਰਾ ਕੁਝ, ਤੁਸੀਂ ਇਹ ਗੱਲ ਮੰਨ ਕੇ ਚੱਲੋ ਲਾਈਵ ਤੋਂ ਬਿਨਾਂ ਨਹੀਂ ਭਾਨੇ ਤੋਂ ਫੋਨ ਕਰਾ ਕੇ ਜਾਂ ਵੈਸੇ ਨਹੀਂ ਇਹ ਮਸਲਾ ਸੌਰਟ ਆਊਟ ਹੋ ਸਕਦਾ ਸੀ?
ਵੀਰੇ, ਅਸੀਂ ਸੋਲਡ ਆਊਟ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਨੂੰ ਪੈਸੇ ਦਾ ਹੰਕਾਰ ਸੀਗਾ, ਹਉਮੈ ਸੀਗੀ। ਤੁਹਾਨੂੰ ਉਹ ਵੀਡੀਓ 'ਚ ਵੀ ਪਤਾ ਲੱਗ ਰਿਹਾ, ਵੀਹ ਕਰੋੜ ਦੀ ਪ੍ਰਾਪਰਟੀ ਆ, ਮੈਂ ਆਪਦੇ ਬੱਚੇ ਭੁੱਖੇ ਪਾਲਣੇ। ਬੰਦੇ ਕੋਲ ਵੀਹ ਕਰੋੜ ਦੀ ਪ੍ਰਾਪਰਟੀ, ਉਹਦੇ ਬੱਚੇ ਕਿਵੇਂ ਭੁੱਖੇ ਮਰ ਜਾਣਗੇ? ਵੀਹ ਹਜ਼ਾਰ ਕਰੋੜ ਦੀ ਕਹਿ ਰਿਹਾ ਸੀਗਾ। ਹਾਂਜੀ।
ਹੁਣ ਤੁਹਾਡੇ ਕੋਲੇ ਲੀਗਲ ਸਬੂਤ ਹੈਗੇ ਨੇ ਉਹਨਾਂ ਦੇ ਉਹਨਾਂ ਦੇ ਪ੍ਰਤੀ ਮੰਨ ਕੇ ਚੱਲੋ?
ਸਾਡੇ ਕੋਲ ਵੀਰ ਜੀ ਜੋ ਇਹਨਾਂ ਨਾਲ ਡੀਲ ਹੋਈ ਉਸ ਚੀਜ਼ ਦੀਆਂ ਰਿਕਾਰਡਿੰਗਾਂ ਨੇ, ਕਾਲ ਰਿਕਾਰਡਿੰਗਾਂ ਨੇ, ਜਿਹਦੇ ਚ ਵਾਰ-ਵਾਰ ਇਹ ਗਵਰਨਮੈਂਟ ਗਵਰਨਮੈਂਟ ਕਾਲਜ ਕਹਿ ਰਿਹਾ। ਬਾਅਦ 'ਚ ਮੇਰੇ ਪਾਸਪੋਰਟ ਮੁੱਕਰ ਜਾਂਦੇ ਵੀ ਤੂੰ ਪਾਸਪੋਰਟ ਹੀ ਨਹੀਂ ਦੇ ਕੇ ਗਿਆ।
ਤੁਹਾਡੇ ਡਾਕੂਮੈਂਟ?
ਮੇਰੇ ਡਾਕੂਮੈਂਟ ਸਾਰੇ ਉਹਨਾਂ ਕੋਲ ਆ ਜੀ।
ਹਾਂਜੀ। ਡਾਕੂਮੈਂਟ ਲੈ ਵਾਪਸ ਦੇਣ ਦਾ ਕੀ ਮੰਗ ਰਹੇ ਨੇ ਉਹ ਤੁਹਾਡੇ ਤੋਂ?
ਡਾਕੂਮੈਂਟ ਵਾਪਸ ਲੈਣ ਦਾ ਬਾਈ ਲੱਖ ਮੰਗ ਰਿਹਾ।
ਵੀ ਵੀਜ਼ਾ ਲਵਾ ਕੇ ਦਿੱਤਾ ਹੈ।
ਵੀ ਬਾਈ ਲੱਖ ਦੇ ਤੂੰ ਵੀਜ਼ਾ ਲਵਾ ਕੇ ਦਿੱਤਾ, ਦੋ ਲੱਖ ਤੀਹ ਹਜ਼ਾਰ ਕਾਲਜ ਦੀ ਫੀਸ ਹੋਵੇ ਤਿੰਨ ਮਹੀਨਿਆਂ ਦੀ, ਮੈਂ ਬਾਈ ਲੱਖ ਕਿਵੇਂ ਦੇ ਦੂੰਗਾ?
ਤੇ ਤੁਸੀਂ ਉਹਨਾਂ ਤੋਂ ਹੁਣ ਕੀ ਮੰਗ ਰਹੇ ਹੋ ਵੀ ਬਾਈ ਲੱਖ ਨਾ ਦੇਣਾ, ਨਾ ਅਸੀਂ ਸਾਡੇ ਡਾਕੂਮੈਂਟ ਵਾਪਸ ਕਰ ਦਿਓ ਤੇ ਜਿਹੜੀ ਗੁੜੀਆ ਦੀ ਵੱਧ ਫੀਸ ਲਈ ਉਹ ਸਾਨੂੰ ਰਿਫੰਡ ਦਿਓ?
ਹਾਂਜੀ, ਮੇਰੀਆਂ ਦੋ ਹੀ ਗੱਲਾਂ ਨੇ ਜੀ। ਜੋ ਇਹਨਾਂ ਨੇ ਸਾਨੂੰ ਗਵਰਨਮੈਂਟ ਕਾਲਜ ਕਿਹਾ ਸੀਗਾ ਵੀ ਆਹ ਕਾਲਜ ਹੋਊਗਾ, ਜ਼ਿਆਦਾ ਸਾਡਾ ਗਵਰਨਮੈਂਟ ਕਾਲਜ ਦੇ ਵਿੱਚ ਐਡਮਿਸ਼ਨ ਉਹਦੀ ਫੀਸ ਦੇਣ, ਉਹਦੀ ਫੀਸ ਉਹਦੀ ਦੇਣ। ਦੂਜੀ ਗੱਲ ਇਹ ਆ, ਜੋ ਮੈਂ ਆਪਦਾ ਸੱਤ ਲੱਖ ਆਪਦਾ ਲਾਈ ਬੈਠਾ, ਸਾਢੇ ਛੇ ਲੱਖ ਪੰਜਾਹ ਹਜ਼ਾਰ ਅੱਠ ਸੌ ਅੱਠ ਜੀਆਈਸੀ ਭਰੀ ਆ, ਜੋ ਖਰਚੇ ਹੋਇਆ ਮੇਰਾ ਸੱਤ ਲੱਖ ਦੇ ਅਪਰੋਕਸ ਖਰਚਾ ਆ, ਉਹ ਮੇਰਾ ਖਰਚਾ ਵਾਪਸ ਦੇਣ, ਮੇਰੇ ਸਾਰੇ ਡਾਕੂਮੈਂਟ ਵਾਪਸ ਦੇਣ, ਮੇਰਾ ਹੋਰ ਕੋਈ ਮਸਲਾ ਨਹੀਂਗਾ। ਹਾਂ, ਇੱਕ ਗੱਲ ਹੋਰ ਆ, ਉਹ ਵਾਹਿਗੁਰੂ ਮਾਲਕ ਸੱਚੇ ਪਾਤਸ਼ਾਹ ਜਾਣਦਾ ਮੈਂ ਸੱਚ ਆ ਕਿ ਕੀ ਆ। ਉਹ ਮੇਰੇ ਨਾਲ ਗੁਰੂ ਘਰ ਅੱਜ ਚੱਲਣ, ਮੱਥਾ ਟੇਕਣ ਉੱਥੇ, ਉਹ ਆਪੇ ਸੱਚੇ ਪਾਤਸ਼ਾਹ ਕਰੂਗਾ ਹੱਲ ਜੀ।
ਤੇ ਜਿਹੜਾ ਤੁਸੀਂ ਸਰਕਾਰੀ ਕਾਲਜ ਦੀ ਵਾਰ-ਵਾਰ ਗੱਲ ਕਰ ਰਹੇ ਹੋ ਵੀ ਇਹ ਕਹਿੰਦੇ ਸੀ ਵੀ ਸਰਕਾਰੀ ਕਾਲਜ ਹੈ, ਸਰਕਾਰੀ ਕਾਲਜ ਦਾ ਕੋਈ ਡਾਕੂਮੈਂਟ 'ਚ ਕਿਤੇ ਜ਼ਿਕਰ ਹੋਇਆ ਸੀ ਉੱਥੇ ਜਿਹੜੇ ਤੁਹਾਨੂੰ ਦਿੱਤੇ ਨੇ?
ਨਹੀਂ, ਉਹਨਾਂ 'ਚ ਜ਼ਿਕਰ ਕੋਈ ਨਹੀਂ ਹੋਇਆ ਜੀ, ਉਹਨਾਂ 'ਚ ਕੋਈ ਜ਼ਿਕਰ ਨਹੀਂ ਹੋਇਆ। ਹਾਂ, ਜ਼ਿਕਰ ਹੋਇਆ ਜੋ ਇਹਨਾਂ ਦੇ ਪਿੱਛੇ ਆਫਰ ਲੈਟਰ ਅਟੈਚ ਦੱਸਦੇ ਆ ਵੀ ਆਹ ਆਹ ਯੂਨੀਵਰਸਿਟੀ ਅਟੈਚਡ ਆ ਤੁਹਾਡਾ, ਇਹਦੇ 'ਚ ਐਡਮਿਸ਼ਨ ਕਰਾਵਾਂਗੇ।
ਹੂੰ ਜਿਹੜੇ ਤੁਹਾਨੂੰ ਉਹਨਾਂ ਨੇ ਲੀਗਲ ਡਾਕੂਮੈਂਟ ਵੀਜ਼ਾ ਲੱਗਣ ਤੋਂ ਬਾਅਦ ਦਿੱਤੇ ਨੇ, ਉਹਨਾਂ ਉਨ- ਉਹਦੇ ਵਿੱਚ ਡਾਕੂਮੈਂਟਾਂ ਦੇ ਵਿੱਚ ਤਾਂ ਇਹ ਲਿਖਿਆ ਹੋਊਗਾ ਵੀ ਪ੍ਰਾਈਵੇਟ ਕਾਲਜ ਹੈ ਸਾਡਾ ਇਹ?
ਹਾਂ, ਉਹਨਾਂ 'ਚ ਲਿਖਿਆ ਹੋਇਆ ਸੀਗਾ ਪ੍ਰਾਈਵੇਟ ਆ, ਪ੍ਰਾਈਵੇਟ ਲਿਖਿਆ ਹੋਇਆ ਸੀਗਾ, ਪਰ ਹਾਲਾਂਕਿ ਆਪਾਂ ਉਹਦੇ ਤੇ ਇੰਨਾ ਧਿਆਨ ਨਹੀਂ ਕੀਤਾਗਾ।
ਪ੍ਰਾਈਵੇਟ ਲਿਖਿਆ ਹੋਇਆ ਸੀ ਨਾ? ਠੀਕ ਹੈ।
ਹਾਂਜੀ।
ਕਿਤੇ ਨਾ ਕਿਤੇ ਜੀ ਦੇਖੋ ਇਹਨਾਂ ਦੀਆਂ ਵੀ ਗਲਤੀਆਂ ਹੈਗੀਆਂ ਨੇ। ਮੈਂ ਕਹਿੰਦਾ ਵੀ ਯਾਰ ਜਿਹੜਾ ਵੀ ਬੰਦਾ ਕੋਈ ਵੀਜ਼ਾ ਲਵਾਉਣ ਜਾਂਦਾ ਹੈ ਨਾ, ਚਲੋ ਇਹਨਾਂ ਦਾ ਅਸੀਂ ਪੱਖ ਸੁਣ ਲਿਆ, ਹੋ ਸਕਦਾ ਇਹ ਬੰਦੇ ਸੌ ਪਰਸੈਂਟ ਸੱਚੇ ਹੋਣ ਜਾਂ ਕਿਤੇ ਨਾ ਕਿਤੇ ਇਹਨਾਂ ਦੀ ਗਲਤੀ ਜਿਹੜੀ ਤੁਹਾਨੂੰ ਨਜ਼ਰ ਆ ਰਹੀ ਹੈ ਵੀ ਇੱਕ ਕੋਰੇ ਕਾਗਜ਼ ਦੇ ਉੱਤੇ ਕਿਸੇ ਨੂੰ ਸਾਈਨ ਕਰਕੇ ਦੇਣੇ ਜਾਂ ਤੇ ਦੂਸਰਾ ਨੰਬਰ ਜਿਹੜਾ ਉਹਨਾਂ ਦੇ ਕਾਲਜ ਦਾ ਕੰਟਰੈਕਟ ਹੈ ਉਹਨੂੰ ਚੰਗੀ ਤਰ੍ਹਾਂ ਨਾ ਪੜ੍ਹਨਾ, ਇਹ ਗਲਤੀਆਂ ਨੇ। ਜਦੋਂ ਆਪਾਂ ਕੋਈ ਵੀ ਕੰਮ ਨੂੰ ਕਰਨਾ ਚਾਹੁੰਦੇ ਹਾਂ, ਖਾਸ ਕਰਕੇ ਜਿਹੜੇ ਬਾਹਰ ਵਾਲੇ ਚੱਕਰ ਹੁੰਦੇ ਨੇ, ਇਹਦੇ 'ਚ ਆਪਾਂ ਨੂੰ ਇਹ ਲੱਗਦਾ ਹੁੰਦਾ ਵੀ ਇੱਕ ਵਾਰੀ ਵੀਜ਼ਾ ਲੱਗ ਜੇ, ਆਪਾਂ ਜਾਈਏ, ਉੱਥੇ ਜਾ ਕੇ ਸਾਰੀ ਸੈਟਿੰਗ ਹੋ ਜਾਊਗੀ। ਆਪਾਂ ਕਾਹਲੀ ਕਰ ਜਾਂਦੇ ਹਾਂ ਹਰੇਕ ਮਸਲੇ ਦੇ ਵਿੱਚ। ਤੇ ਅਸੀਂ ਇਹਨਾਂ ਦਾ ਪੱਖ ਸੁਣ ਲਿਆ ਜੀ, ਠੀਕ ਹੈ, ਇਹਨਾਂ ਨੇ ਦੱਸਤਾ, ਤੁਹਾਡੇ ਸਾਹਮਣੇ ਗੱਲ ਆ ਗਈ, ਜਿਹੜਾ ਮਸਲਾ ਪੂਰਾ ਚੱਲੀ ਜਾਂਦਾ ਵੀ ਭਾਨੇ ਸਿੱਧੂ ਨੇ ਕਿਉਂ ਕਿਸੇ ਨਾਲ ਬਹਿਸ ਕੀਤੀ, ਕੀ ਉਹ ਗੱਲ ਹੋਈ, ਕੌਣ ਨੇ, ਕੀ ਉਹ ਰੌਲਾ ਸੀ, ਉਹ ਸਾਰਾ ਤੁਸੀਂ ਸੁਣ ਲਿਆ। ਤੇ ਜਿੰਨੇ ਵੀ ਤੁਸੀਂ ਅੱਗੇ ਵੀ ਯਾਰ ਵੀਜ਼ਾ ਕੋਈ ਲਵਾਉਣਾ ਚਾਹੁੰਦਾ, ਇਹਦੇ ਵਿੱਚ ਕਾਹਲ ਨਹੀਂ ਕਰਨੀ ਚਾਹੀਦੀ, ਕੱਲਾ ਕੱਲਾ ਡਾਕੂਮੈਂਟ ਤੁਸੀਂ ਚੈੱਕ ਕਰੋ। ਤੁਸੀਂ ਆਈਲੈਟਸ ਕਰਕੇ ਜਾਂਦੇ ਹੋ, ਇੰਨੀ ਪੜ੍ਹਾਈ ਕਰਕੇ ਜਾਂਦੇ ਹੋ, ਆਪਦੇ ਜਿਹੜੇ ਚਾਰ ਡਾਕੂਮੈਂਟ ਨਾਲ ਲਾਏ ਨੇ ਜਾਂ ਉੱਧਰੋਂ ਆਏ ਨੇ, ਤੁਸੀਂ ਉਹਨਾਂ ਨੂੰ ਘੱਟੋ ਘੱਟ ਬਰੀਕੀ ਨਾਲ ਚੈੱਕ ਕਰੋ। ਤੇ ਤੁਹਾਡੀ ਕੀ ਰਾਏ ਹੈ ਕਮੈਂਟ ਕਰਕੇ ਦੱਸ ਦਿਓ। ਤੇ ਠੀਕ ਹੈ ਜੀ, ਅ, ਜਿਹੜੀ ਵੀ ਗੱਲਬਾਤ ਹੈਗੀ ਤੁਹਾਡੇ ਸਾਹਮਣੇ ਰੱਖਤੀ ਅਸੀਂ।